Khanauri border ਦੇ ਉੱਪਰ ਕਿਸਾਨਾਂ ਦੀ ਪ੍ਰੈਸ ਵਾਰਤਾ ਜਿਹੜੀ ਆ ਖਤਮ ਹੋਈ ਆ, ਤਾਂ ਜਸਵਿੰਦਰ ਸਿੰਘ ਲੌਂਗੋਵਾਲ ਸਾਡੇ ਨਾਲ ਨੇ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ। ਜਸਵਿੰਦਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਤੁਹਾਡੀ ਪ੍ਰੈਸ ਕਾਨਫਰੰਸ ਹੋਈ ਆ, 3 ਦਿਨ ਹੋ ਚੁੱਕੇ ਨੇ, ਅੱਜ sukhjit singh ਜੀ ਜਿਹੜੇ ਹੈਗੇ ਨੇ ਮਰਨ ਵਰਤ ਦੇ ਉੱਪਰ ਨੇ, ਤਾਂ ਕੀ ਅਗਲੀ ਰਣਨੀਤੀ ਹੈ ਜਿਹੜੀ ਕਿਸਾਨਾਂ ਦੇ ਵੱਲੋਂ ਬਣਾਈ ਗਈ ਆ?
ਦੇਖੋ, ਅਗਲੀ ਰਣਨੀਤੀ ਤਾਂ ਇਹ ਜਿਹੜੇ ਦੋਏ ਵੱਡੇ ਐਲਾਨ ਕੀਤੇ ਹੋਏ ਆ, ਪਹਿਲਾਂ ਤਾਂ ਕੀਤਾ ਹੋਇਆ ਵੀ ਜਿਹੜਾ 26 ਤਰੀਕ ਨੂੰ ਮਰਨ ਵਰਤ ਸ਼ੁਰੂ ਹੋਇਆ, sukhjit singh ਹਰਦੋ ਝੰਡੇ ਜੀ ਬੈਠੇ ਹੈਗੇ ਆ ਤੇ Dallewal ਸਾਹਿਬ ਦੀ ਗ੍ਰਿਫਤਾਰੀ ਹੋ ਗਈ ਦੀ ਪੁਲਿਸ ਵੱਲੋਂ। ਉਹਨਾਂ ਨੇ ਵੀ ਜਾ ਕੇ ਅੰਦਰ ਹਸਪਤਾਲ 'ਚ ਜਿੱਥੇ ਵੀ ਉਹਨਾਂ ਨੂੰ ਰੱਖੀ ਬੈਠੇ ਆ, ਉਹਨਾਂ ਨੇ ਮਰਨ ਵਰਤ ਸ਼ੁਰੂ ਕਰਤਾ। ਇਹ ਬਹੁਤ ਵੱਡਾ ਐਲਾਨ ਹੈ। ਦੂਜੀ ਗੱਲ, ਜਿਹੜਾ 6 ਦਸੰਬਰ ਦਾ ਦਿੱਲੀ ਕੂਚ ਕਰੋ ਦਾ ਐਲਾਨ, ਉਹ ਵੀ ਇਹਨਾਂ ਦੋਨਾਂ ਮੋਰਚਿਆਂ ਦਾ ਐਲਾਨ ਕੀਤਾ ਹੋਇਆ। ਜਿੱਥੋਂ ਤੱਕ ਇਹ ਚੱਲਦੇ ਮੋਰਚਿਆਂ ਦੀ ਇਹ ਐਲਾਨ ਤੋਂ ਬਾਅਦ ਇਹਦੀ ਸਮੀਖਿਆ ਦਾ ਸਵਾਲ ਸੀ, ਉਹ ਅੱਜ ਅਸੀਂ ਦੋਨੇ ਮੋਰਚਿਆਂ ਦੀ ਮੀਟਿੰਗ ਕਰਕੇ ਸਾਰੀ ਸਮੀਖਿਆ ਕੀਤੀ ਹੈਗੀ ਹੈ ਵੀ ਪੰਜਾਬ ਸਰਕਾਰ ਦਾ ਰਵੱਈਆ ਕੀ ਰਿਹਾ Dallewal ਦੀ ਗ੍ਰਿਫਤਾਰੀ ਨੂੰ ਲੈ ਕੇ। ਲਗਭਗ ਜੋ ਸਾਡੇ ਲੀਡਰ ਸਾਹਿਬਾਨਾਂ ਨੇ ਪਹਿਲੇ ਦਿਨ ਤੋਂ ਲਾ ਕੇ ਬਿਆਨ ਦਿੱਤੇ ਵੀ ਪੰਜਾਬ ਦੀ ਸਰਕਾਰ ਕੇਂਦਰ ਸਰਕਾਰ ਦੇ ਪੱਖ 'ਚ ਭੁਗਤ ਰਹੀ ਹੈ, ਇਹਨਾਂ ਅੰਦੋਲਨਾਂ ਨੂੰ ਠੇਸ ਪਹੁੰਚਾ ਰਹੀ ਹੈ, ਉਹ ਬਿਲਕੁਲ ਉਸ ਗੱਲ ਦੇ ਉੱਤੇ ਮੋਹਰ ਲੱਗੀ ਚੁੱਕੀ ਹੈ। ਤੇ ਇਹ ਸਾਰੀ ਸਥਿਤੀ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਦੇ ਪ੍ਰਤੀ ਜਿਸ ਤਰ੍ਹਾਂ ਦਾ ਲੋਕਾਂ ਦਾ ਰੋਸ ਸੀ, ਉਹਦੇ 'ਚੋਂ ਅਸੀਂ ਲੋੜ ਮਹਿਸੂਸ ਇਹ ਕੀਤੀ ਕਿ ਇਹ ਸਰਕਾਰ ਦੇ ਵਿਰੁੱਧ ਵੀ, ਭਾਵੇਂ ਦਿੱਲੀ ਦੇ ਖਿਲਾਫ ਅੰਦੋਲਨ ਚੱਲ ਰਿਹਾ ਹੈ, ਦਿੱਲੀ ਨਾਲ ਸੰਬੰਧਿਤ ਮੰਗਾਂ ਨੇ, ਪੰਜਾਬ ਸਰਕਾਰ ਦੇ ਵਿਰੁੱਧ ਵੀ ਸੰਘਰਸ਼ ਕਰਨ ਦਾ ਫੈਸਲਾ ਕੀਤਾ ਹੈਗਾ। ਜਿਹੜੀ 1 ਦਸੰਬਰ ਦੀ ਕਾਲ ਅਸੀਂ ਦਿੱਤੀ ਹੈਗੀ ਹੈ ਭਗਵੰਤ ਮਾਨ ਦੀ ਕੋਠੀ ਦੇ ਮੂਹਰੇ, ਉਹ ਵੱਡੇ ਇਕੱਠ ਕਰਾਂਗੇ। ਦੇਸ਼ ਵਿਆਪੀ ਸੱਦਾ ਦਿੱਤਾ ਹੈਗਾ ਕਿ ਜਿੱਥੇ ਉਰੇ ਪੁੱਜ ਸਕਦੇ ਭਗਵੰਤ ਮਾਨ ਦੀ ਕੋਠੀ ਸੰਗਰੂਰ ਰਿਹਾਇਸ਼ ਤੇ ਲੋਕ ਉਹਨਾਂ ਨੂੰ ਪੁੱਜਣ, ਤੇ ਨਾਲ ਦੀ ਨਾਲ ਸਮੁੱਚੇ ਦੇਸ਼ ਦੇ ਅੰਦਰ ਕੇਜਰੀਵਾਲ ਅਤੇ ਭਗਵੰਤ ਮਾਨ ਦੀ ਅਰਥੀ ਫੂਕ ਮੁਜ਼ਾਹਰੇ ਆ ਜਿਹੜੇ ਉਹ ਵੀ ਕੀਤੇ ਜਾਣਗੇ, ਕਿਉਂਕਿ Dallewal ਸਾਹਿਬ ਪੂਰੇ ਦੇਸ਼ ਦੇ ਉਹ ਵੱਡੇ ਕਿਸਾਨ ਨੇ, ਉਹਨਾਂ ਪ੍ਰਤੀ ਲੋਕਾਂ ਦੀ ਹਮਦਰਦੀ ਹੈ। ਸੋ ਇੱਕ ਗੱਲ ਇਹ ਸਾਫ਼ ਤੁਹਾਡੇ ਮਾਧਿਅਮ ਰਾਹੀਂ ਦੁਨੀਆ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਦੀਆਂ ਮੰਗਾਂ ਤੇ ਮਸਲਿਆਂ ਤੇ ਇਹ ਅੰਦੋਲਨ ਚੱਲ ਰਿਹਾ ਹੈਗਾ, ਇਹ ਅੰਦੋਲਨ ਦੇ ਵਿੱਚ ਪਿੱਛੇ ਹਟਣ ਦਾ ਸਵਾਲ ਨਹੀਂ ਹੈ। ਦੋਨੇ ਮੋਰਚਿਆਂ ਨੇ ਅੱਜ ਇਸ ਗੱਲ ਨੂੰ ਗੰਭੀਰਤਾ ਨਾਲ ਵਿਚਾਰਿਆ ਕਿ ਤਕੜੇ ਹੋ ਕੇ ਇਸ ਅੰਦੋਲਨ ਨੂੰ ਲੜਾਂਗੇ, ਜਿੱਤਾਂਗੇ।
ਜਸਵਿੰਦਰ ਜੀ, ਜਿਹੜਾ 1 ਤਰੀਕ ਨੂੰ ਤੁਸੀਂ ਦੱਸ ਰਹੇ ਹੋ ਸੰਗਰੂਰ ਸੀਐਮ ਦੇ ਘਰ ਦਾ, ਉਹ ਇੱਕ ਦਿਨ ਦਾ ਹੈਗਾ ਜਾਂ ਕੋਈ ਲੰਬਾ ਮੋਰਚਾ ਹੋਊਗਾ?
ਨਹੀਂ, ਹਾਲੇ ਉਹ ਸਮਝਦੇ ਆ ਕਿ ਸ਼ਾਇਦ ਸਰਕਾਰ ਇਸ ਗੱਲ ਨੂੰ ਸਮਝਦੀ ਹੋਈ ਉਹ ਇਸ ਫੈਸਲੇ ਨੂੰ ਜਿਹੜਾ Dallewal ਨੂੰ ਹਿਰਾਸਤ 'ਚ ਰੱਖਣ ਵਾਲਾ ਹੈ ਉਹਨੂੰ ਵਾਪਸ ਲੈ ਲੇ, Dallewal ਸਾਹਿਬ ਨੂੰ ਛੱਡ ਦੇ, ਰਿਹਾ ਕਰਦੇ। ਜੇ ਨਾ ਅਗਲ ਸਰਕਾਰ ਸਮਝੀ, ਉਹ ਇੱਕ ਦਿਨ ਦਾ ਪ੍ਰੋਗਰਾਮ ਕਰਾਂਗੇ, ਉਸ ਤੋਂ ਬਾਅਦ ਫੇਰ ਵਿਚਾਰਾਂਗੇ। ਪਰ ਇਹ ਲੜਾਈ ਤਾਂ ਓਨਾ ਚਿਰ ਜਾਰੀ ਰਹਿੰਦੀ ਹੁੰਦੀ ਹੈ, ਜਿਹੜੀ ਵੀ ਸਰਕਾਰ ਕਿਸੇ ਤੇ ਜ਼ਬਰ ਕਰਕੇ ਅੰਦੋਲਨ ਨੂੰ ਦਬਾਉਂਦੀ ਹੈ ਉਹਨੂੰ ਵਰੀ ਨਹੀਂ ਕਰਾਂਗੇ, ਉਹ ਸਰਕਾਰਾਂ ਦੇ ਵਿਰੁੱਧ ਲੜਾਈ ਨੂੰ ਜਾਰੀ ਰੱਖਾਂਗੇ।
ਤੁਸੀਂ ਦੱਸਿਆ ਕਿ jagjit singh dallewal ਲਗਾਤਾਰ ਮਰਨ ਵਰਤ ਦੇ ਉੱਪਰ ਨੇ, ਕੋਈ ਗੱਲਬਾਤ ਹੋਈ ਆ ਪ੍ਰਸ਼ਾਸਨ ਦੇ ਥਰੂ ਜਾਂ ਉੱਦਾਂ ਕਿਸੇ ਕਿਸਾਨ ਲੀਡਰ ਦੀ ਉਹਨਾਂ ਦੇ ਨਾਲ?
ਦੇਖੋ, ਮੈਂ ਸਮਝਦਾ ਕਾਕਾ ਜੀ ਨੇ ਸਾਫ਼ ਕਰ ਦਿੱਤੀ ਹੈ ਗੱਲ। ਅਸੀਂ ਉਹ ਮੀਟਿੰਗ ਦੇ ਵਿੱਚ ਉਹਨਾਂ ਤੋਂ ਪੁੱਛਿਆ ਕਿ ਅੱਜ ਇਸ ਤਰ੍ਹਾਂ ਦੀ ਕੋਈ ਗੱਲਬਾਤ ਸਾਡੇ ਨਾਲ ਨਹੀਂ ਹੋਈ। ਉਸ ਪਹਿਲੇ ਦਿਨ ਜੋ ਗੱਲਬਾਤ ਹੋਈ ਸੀ ਉਹ ਪ੍ਰੈਸ ਨੂੰ ਜਾਣਕਾਰੀ ਦੇਤੀ ਸੀ, ਜਿੰਨੀ ਕੁ Dallewal ਸਾਹਿਬ ਦੀ ਕਾਕਾ ਕੋਡਾ ਜੀ ਨਾਲ, ਉਹਨਾਂ ਦੇ ਜਨਰਲ ਸੈਕਟਰੀ ਹੈਗੇ ਇੱਕ ਤਾਂ ਸਿੱਧੂਪੁਰ ਦੇ, ਉਹਨਾਂ ਨਾਲ ਗੱਲਬਾਤ ਹੋਈ। ਹਾਲੇ ਕੁਝ ਨਹੀਂ ਹੋਈ, ਕਿਉਂਕਿ ਸਰਕਾਰ ਤਾਂ ਇੱਥੋਂ ਤੱਕ ਉਤਰੀ ਹੋਈ ਹੈ, ਜਿਹੜੇ ਵੀ ਵਿਅਕਤੀ Dallewal ਨਾਲ ਹਮਦਰਦੀ ਰੱਖਦੇ ਹੈ ਉਸ DMC ਹਸਪਤਾਲ ਉਹਨਾਂ ਨੂੰ ਮਿਲਣ ਲਈ ਜਾਂਦੇ, ਉਹਨਾਂ ਨੂੰ ਵੀ ਹਿਰਾਸਤ 'ਚ ਲੈ ਰਹੀ ਹੈ। ਮਤਲਬ ਗੱਲਬਾਤ ਕਰਨ ਦੇ ਕਿੱਥੋਂ ਅਧਿਕਾਰ ਦੇਊਗੀ ਸਰਕਾਰ? ਇਸ ਤੋਂ ਸਪਸ਼ਟ ਹੋ ਜਾਂਦਾ ਕਿ ਸਰਕਾਰ ਦੀ ਨੀਤੀ ਹੈਗੀ ਹੈ ਅੰਦੋਲਨ ਨੂੰ ਦਬਾ ਕੇ ਰੱਖਣਾ, ਲੀਡਰਾਂ ਦੀ ਗ੍ਰਿਫਤਾਰੀ ਕਰਨਾ, ਪਰ ਇਹ 'ਚ ਕਾਮਯਾਬ ਨਹੀਂ ਹੋਊਗੀ ਪੰਜਾਬ ਦੀ ਸਰਕਾਰ। ਲੋਕਾਂ ਨੇ ਫਿੱਟ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਪੰਜਾਬ।
ਇੱਕ ਲਿਸਟ ਸਾਹਮਣੇ ਆ ਰਹੀ ਹੈ, ਕਹਿੰਦੇ ਜਿਹੜੇ ਪੁਲਿਸ ਕਰਮਚਾਰੀਆਂ ਨੇ 25 ਤਰੀਕ ਦੀ ਰਾਤ ਨੂੰ ਇੱਥੇ ਆ ਕੇ ਹਿਰਾਸਤ 'ਚ ਲਿਆ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਦੇਖੋ ਸਪਸ਼ਟ ਹੈ, ਇਸ ਗੱਲ ਦੇ ਉੱਤੇ ਮੋਹਰ ਹੋਰ ਠੋਕਵੀਂ ਲੱਗ ਗਈ, ਡਬਲ ਮੋਹਰ ਲੱਗ ਗਈ। ਪਹਿਲਾਂ ਕਹਿੰਦੇ ਸੀ ਪੰਜਾਬ ਸਰਕਾਰ ਕੇਂਦਰ ਨਾਲ ਮਿਲੀ ਹੋਈ ਹੈ। ਹੁਣ ਹਰਿਆਣੇ 'ਚ ਜਦੋਂ ਸਰਕਾਰ ਨੇ ਅਟੈਕ ਕੀਤਾ ਸੀ, ਸ਼ੁਭਕਰਨ ਦਾ ਕਤਲ ਕੀਤਾ ਸੀ, ਉਦੋਂ ਹਰਿਆਣਾ ਸਰਕਾਰ ਨੇ ਉਸ ਤੋਂ ਬਾਅਦ ਪ੍ਰਪੋਜ਼ਲ ਰੱਖੀ ਸੀ ਉਹਨਾਂ ਅਧਿਕਾਰੀਆਂ ਨੂੰ ਸਨਮਾਨ ਕਰਨ ਦੀ ਜਿਨ੍ਹਾਂ ਨੇ ਉਸ ਅੰਦੋਲਨਕਾਰੀਆਂ ਤੇ ਹਮਲਾ ਕੀਤਾ, ਜ਼ਬਰ ਕੀਤਾ, ਕਤਲ ਕੀਤਾ ਕਿਸਾਨ ਲੀਡਰ ਆਗੂਆਂ ਦਾ, ਵਰਕਰਾਂ ਦਾ। ਤੇ ਹੁਣ ਪੰਜਾਬ ਸਰਕਾਰ ਨੇ ਉਹੀ ਦੁਹਰਾਤਾ ਸਾਰਾ। ਮਤਲਬ ਸਪਸ਼ਟ ਹੋ ਗਿਆ ਹੁਣ ਤਾਂ ਸ਼ੀਸ਼ੇ ਵਾਂਗੂ ਵੀ ਪੰਜਾਬ ਸਰਕਾਰ, ਹਰਿਆਣਾ ਸਰਕਾਰ, ਇਹ ਸਾਰੀਆਂ ਸਰਕਾਰਾਂ ਨੇ ਜਿਹੜੀਆਂ ਉਹ ਇੱਕੋ ਨੀਤੀ ਤੇ ਚੱਲਦੀਆਂ ਹੈਗੀਆਂ ਨੇ, ਕਿਸਾਨ ਵਿਰੋਧੀ ਨੇ, ਪੂਰੇ ਦੇਸ਼ ਦੇ ਵਿਰੋਧੀ ਸਰਕਾਰਾਂ ਨੇ, ਇਹ ਸਾਬਤ ਹੋ ਗਿਆ।
ਜਸਵਿੰਦਰ ਜੀ, 6 ਤਰੀਕ ਦਾ ਪ੍ਰੋਗਰਾਮ ਕਿਸ ਤਰੀਕੇ ਨਾਲ ਹੈਗਾ, ਕੀ ਤਿਆਰੀਆਂ ਨੇ? ਕਿਉਂਕਿ ਜਦੋਂ ਖਨੌਰੀ ਵਿਖੇ ਇਸੇ ਜਗ੍ਹਾ ਦੇ ਉੱਪਰ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਦਿੱਲੀ ਜਾ ਰਹੇ ਹਾਂ, ਤਾਂ ਉਦੋਂ ਵੱਡਾ ਨੁਕਸਾਨ ਹੋਇਆ ਸੀ ਕਿ ਸ਼ੁਭਕਰਨ ਨਾਮ ਦਾ ਨੌਜਵਾਨ ਜਿਹੜਾ ਹੈਗਾ ਉਹਦੀ ਜਾਨ ਚਲੀ ਗਈ ਸੀ। ਤਾਂ ਹੁਣ ਕੀ ਰਣਨੀਤੀ ਹੈ? ਕਿਉਂਕਿ ਸਰਕਾਰ ਤਾਂ ਅੱਗੇ ਉਹੀ ਹਰਿਆਣਾ ਹੈਗੀ ਹੈ, ਉਹੀ BJP ਹੈ, ਤਾਂ ਰੋਕਾਂ ਉਹਨਾਂ ਦੇ ਵੱਲੋਂ ਵੀ ਲਾਈਆਂ ਜਾਣਗੀਆਂ, ਤਾਂ ਕੋਈ ਅਲੱਗ ਰਣਨੀਤੀ ਹੈਗੀ ਜਾਂ ਹਰਿਆਣਾ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ ਹੈਗੀ ਆ?
ਦੇਖੋ, ਗੱਲ ਸਾਫ਼ ਹੈ ਵੀ ਜਿਸ ਤਰ੍ਹਾਂ ਮਰਨ ਵਰਤ ਤੇ ਬੈਠਣ ਦੀ ਡੱਲੇਵਾਲ ਦੀ ਇੱਕ ਪਲਾਨ ਸੀ ਕਿ ਇਹਨਾਂ ਲੀਡਰਾਂ ਨੂੰ ਅਸੀਂ ਮਰਨ ਵਰਤ ਤੇ ਬਿਠਾਵਾਂਗੇ, ਉਸ ਤੋਂ ਬਾਅਦ ਬੀ ਪਲਾਨ ਵੀ ਸੀ, ਜਿਹਦੇ ਕਰਕੇ ਅਸੀਂ ਨੇ ਹਰਜੀਤ ਸਿੰਘ ਹਰਦੋ ਝੰਡੇ ਨੂੰ ਬਿਠਾ ਦਿੱਤਾ ਹੈਗਾ। ਤੋ ਇਸੇ ਤਰ੍ਹਾਂ ਹੀ ਸਾਡੇ ਕੋਲੇ ਜਿਹੜਾ 6 ਤਰੀਕ ਨੂੰ ਅੱਗੇ ਮੋਰਚਿਆਂ ਰਾਹੀਂ ਵੱਡੇ ਜਥਿਆਂ ਨੂੰ ਅਸੀਂ ਭੇਜਣ ਦਾ ਫੈਸਲਾ ਕੀਤਾ ਹੈਗਾ, ਉਹਨਾਂ ਦਾ ਵੀ ਬੀ ਪਲਾਨ ਹੋਵੇਗਾ, ਪਰ ਅਸੀਂ ਇਹ 2 ਤਰੀਕ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਪੂਰੀ ਵਿਉਂਤਬੰਦੀ ਬਣਾ ਕੇ ਸਰਕਾਰ ਦੇ ਹਰ ਪਹਿਲੂ ਨੂੰ ਅੰਗਦੇ ਹੋਏ ਸਪਸ਼ਟ ਕਰ ਦੇਵਾਂਗੇ। ਅਸੀਂ ਉਹ ਸਾਰੀ ਕੱਲੇ ਕੱਲੇ ਪਹਿਲੂ ਨੂੰ, ਕੱਲੇ ਕੱਲੇ ਪੱਖ ਨੂੰ ਵਿਚਾਰ ਰਹੇ ਹਾਂ, ਸਾਰਾ ਪੱਤਾ ਸਾਫ਼ ਕਰਕੇ ਫਿਰ ਅੱਗੇ ਵਧਾਂਗੇ, ਪਰ ਪਿੱਛੇ ਨਹੀਂ ਹਟਾਂਗੇ।
ਤਾਂ ਬਿਲਕੁਲ ਹੁਣ ਕਿਸਾਨਾਂ ਦੇ ਵੱਲੋਂ ਜਿਹੜਾ ਨਾਨ ਪੋਲੀਟੀਕਲ ਕਿਸਾਨ ਜਥੇਬੰਦੀਆਂ ਹੈਗੀਆਂ ਨੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਪਰ ਕੇਂਦਰ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਵਿਰੁੱਧ ਵੀ ਜਿਹੜਾ ਹੈਗਾ ਐਕਸ਼ਨ ਆ ਉਹਨੂੰ ਉਲੀਕਣਾ ਸ਼ੁਰੂ ਕਰ ਦਿੱਤਾ ਹੈ। 1 ਤਰੀਕ ਦਿਨ ਐਤਵਾਰ ਨੂੰ ਸੰਗਰੂਰ ਦੇ ਵਿੱਚ ਸੀਐਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਦੇ ਅੱਗੇ ਇੱਕ ਦਿਨ ਦਾ ਜਿਹੜਾ ਹੈਗਾ ਵੱਡਾ ਮੋਰਚਾ ਕਿਸਾਨਾਂ ਦੇ ਵੱਲੋਂ ਉੱਥੇ ਕੀਤਾ ਜਾਊਗਾ, ਉਹਨਾਂ ਦੇ ਘਰ ਦਾ ਘਿਰਾਓ ਜਿਹੜਾ ਹੈਗਾ ਕੀਤਾ ਜਾਊਗਾ ਤੇ 6 ਤਰੀਕ ਨੂੰ ਕਿਸਾਨ 100-100 ਦੇ ਜਥਿਆਂ ਦੇ ਵਿੱਚ ਦਿੱਲੀ ਜਾਣਗੇ। ਤਾਂ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੇ ਪ੍ਰਦਰਸ਼ਨ ਨੇ ਉਹ ਹੁਣ ਕਿਸਾਨਾਂ ਦੇ ਵੱਲੋਂ ਉਲੀਕ ਦਿੱਤੇ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਹ ਕਿਸਾਨਾਂ ਨੂੰ ਕਿਸੇ ਜਗ੍ਹਾ ਰੋਕਿਆ ਜਾਂਦਾ ਤਾਂ ਜਿਹੜਾ ਬੀ ਪਲਾਨ ਹੈਗਾ ਉਹ ਵੀ ਕਿਸਾਨਾਂ ਦੇ ਵੱਲੋਂ ਉਲੀਕਿਆ ਗਿਆ ਹੋਇਆ, ਜਿਹਦੀ ਜਾਣਕਾਰੀ ਉਹ ਆਉਣ ਵਾਲੀ 2 ਤਰੀਕ ਨੂੰ ਦੇਣਗੇ। ਤਾਂ ਕੈਮਰਾ ਪਰਸਨ ਹਰਪਾਲ ਸਿੰਘ ਘਾਬਦਾਂ ਦੇ ਨਾਲ khanauri border ਤੋਂ ਚਰਨਜੀਤ ਕੌਸ਼ਲ, news18 punjab.